ਮੇਅਰ ਪਠਾਨਕੋਟ ਹਾਏ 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 ਹਾਏ। ਇਹ ਕੀ ਹੋਇਆ? ਮੇਅਰ ਮੋਇਆ। ਪਠਾਨਕੋਟ ਨਗਰ ਨਿਗਮ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਬੀਤੇ ਦਿਨੀ ਰਾਤ ਹੋਈ ਤੇਜ਼ ਬਰਸਾਤ ਨੇ ਨਗਰ ਨਿਗਮ ਦੇ ਦਾਅਵਿਆਂ ਦੀ ਪੋਲ ਖੋਲ੍ਹ ਕੇ ਰੱਖ ਦਿੱਤੀ ਹੈ, ਜਿਸ ਦੇ ਚੱਲਦੇ ਭਾਜਪਾ ਵੱਲੋਂ ਅੱਜ ਨਗਰ ਨਿਗਮ ਪ੍ਰਦਰਸ਼ਨ ਕੀਤਾ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਪ੍ਰਦਰਸ਼ਨਕਾਰੀਆਂ ਨੇ ਕੀ ਕੁਝ ਕਿਹਾ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਬੀਜੇਪੀ ਅੱਜ ਸੜਕ ਤੇ ਉਤਰੀ ਹੈ, ਕੀ ਕਹਿਣਾ ਸਰ ਤੁਹਾਡਾ?
ਪਹਿਲਾਂ ਤੇ ਸਾਰੇ ਹੀ ਮਿੱਤਰਾਂ ਦਾ, ਪ੍ਰੈਸ ਦੇ ਮਿੱਤਰਾਂ ਦਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ। ਤੁਹਾਨੂੰ ਜਿਹੜੀ ਖੇਚਲ ਦੇਈਦੀ ਹੈ ਹਰ ਵਾਰੀ। ਇਹ ਜਿਹੜਾ ਅੱਜ ਜਿਹੜਾ ਪ੍ਰੋਟੈਸਟ ਜਿਹੜਾ ਕੀਤਾ ਜਾ ਰਿਹਾ ਭਾਰਤੀ ਜਨਤਾ ਪਠਾਨਕੋਟ ਵੱਲੋਂ, ਦੋਨੇ ਉਹਨਾਂ ਦੇ ਮੰਡਲ ਅਧਿਅਕਸ਼ ਨਿਪੁੰਨ ਜੀ, ਅਮਨ ਜੀ ਔਰ ਸਾਡੇ ਜਿਹੜੇ ਨਗਰ ਨਿਗਮ ਦੇ ਵਿਪਕਸ਼ ਦੇ ਨੇਤਾ ਰੋਹਿਤ ਪੁਰੀ ਵੱਲੋਂ ਔਰ ਆਏ ਹੋਏ ਸਾਰੇ ਜਿਹੜੇ ਬੀਜੇਪੀ ਦੇ ਕਾਰਜਕਰਤਾ ਵੱਲੋਂ ਜਿਹੜਾ ਇਹ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ। ਜਿੱਦਾਂ ਕਿ ਸਾਰਿਆਂ ਨੂੰ ਪਤਾ ਹੀ ਆ ਕਿ ਰਾਤੀ ਸਿਰਫ ਅੱਧਾ ਪੌਣਾ ਘੰਟਾ ਜਿਹੜੀ ਬਾਰਿਸ਼ ਹੋਈ ਹੈ ਸ਼ਹਿਰ ਦੇ ਵਿੱਚ, ਉਹ ਤਰਾਹੀਮਾਮ ਤਰਾਹੀਮਾਮ ਹੋ ਗਿਆ ਸ਼ਹਿਰ। ਸਾਡੇ ਬਾਜ਼ਾਰ 'ਚ ਤੁਸੀਂ ਮੇਰੀ ਵੀਡੀਓ ਵੀ ਵੇਖੀ ਹੋਣੀ ਜਿਹੜੀ ਮੈਂ ਲਾਈਵ ਵੀਡੀਓ ਪਾਈ ਸੀ, ਘੱਟ ਤੋਂ ਘੱਟ ਪੰਜ ਤੋਂ ਲੈ ਕੇ ਸਾਢੇ ਪੰਜ ਫੁੱਟ ਤੱਕ ਦਾ ਪਾਣੀ ਸੀ ਸਾਰੇ ਇਲਾਕੇ 'ਚ। ਬਾਲਮੀਕੀ ਚੌਂਕ, ਵਿਸ਼ਵਕਰਮਾ ਮੰਦਰ, ਗਾੜੀ ਦਾ ਚੌਂਕ, ਉਸ ਤੋਂ ਬਾਅਦ ਸਿਵਲ ਹਸਪਤਾਲ ਇਲਾਕਾ ਜਿਹੜਾ ਲਾ ਲਓ, ਸਾਰਾ ਹੀ ਪਾਣੀ ਹੀ ਪਾਣੀ ਹੋ ਗਿਆ ਸੀ। ਜਿਹੜੇ ਪ੍ਰਸ਼ਾਸਨ ਆ ਸਾਡਾ ਪਠਾਨਕੋਟ ਦਾ, ਉਹ ਪੰਗੂ ਬਣ ਕੇ ਬੈਠੇ ਦਾ। ਪਠਾਨਕੋਟ ਦਾ ਜਿਹੜਾ ਮੇਅਰ ਆ, ਉਹ ਸਿਵਾਏ ਇੰਦਰਾ ਕਲੋਨੀ ਤੋਂ ਨਗਰ ਨਿਗਮ, ਨਗਰ ਨਿਗਮ ਤੇ ਇੰਦਰਾ ਕਲੋਨੀ ਸਿਰਫ ਗੱਡੀ ਝੋਟਾ ਲਈ ਬੈਠੇ ਦਾ। ਉਹ ਉਹਨੂੰ ਸਿਰਫ ਨਵਾਂ ਗੱਡੀ ਚਾਹੀਦੀ ਸੀ, ਉਹਨੇ ਨਵਾਂ ਗੱਡੀ ਲੈ ਲਈ ਦੀ ਆ। ਉਹ ਛੇ ਮਹੀਨੇ ਵੇਖਿਆ ਤਾਂ ਹੁਣ ਕਿੱਦਾਂ ਖਤਮ ਹੋਣ। ਨਾ ਤਾਂ ਪਿਛਲੇ ਸਾਢੇ ਚਾਰ ਸਾਲ ਤੋਂ ਕਿਤੇ ਪਠਾਨਕੋਟ ਦੇ ਵਾਰਡ 'ਚ ਨਾ ਬਾਜ਼ਾਰਾਂ 'ਚ ਕਿਤੇ ਨਿਕਲਿਆ ਕਿ ਕਿਸੇ ਨੂੰ ਕੋਈ ਤਕਲੀਫ, ਕੋਈ ਦੁੱਖ ਹੈਗਾ, ਕੋਈ ਇਹਨੇ ਸੁੱਧ ਨਹੀਂ ਲਈ ਪਠਾਨਕੋਟ ਦੀ। ਔਰ ਦੂਜੇ ਪਾਸੇ ਤੁਸੀਂ ਲਾ ਲਓ ਕਿ ਸਾਢੇ ਤਿੰਨ ਸਾਲ ਜਿਹੜੇ ਆਪ ਸਰਕਾਰ ਦੇ ਹੋ ਗਏ ਨੇ, ਵਾਅਦੇ ਤੇ ਬੜੇ ਬੜੇ ਕਰਦੇ ਨੇ, ਵੱਡੀਆਂ ਵੱਡੀਆਂ ਅਖਬਾਰਾਂ 'ਚ ਫੋਟੋਆਂ ਲਾਉਂਦੇ ਨੇ, ਵੱਡੇ ਵੱਡੇ ਇਸ਼ਤਿਹਾਰ ਲਾਉਂਦੇ ਨੇ ਕਿ ਅਸੀਂ ਪੰਜਾਬ ਦਾ ਇਹ ਕਰ ਛੱਡਿਆ, ਅਸੀਂ ਪੰਜਾਬ 'ਚ ਉਹ ਕਰ ਛੱਡਿਆ। ਪਠਾਨਕੋਟ 'ਚ ਇੱਕ ਕੋਈ ਕੰਮ ਦੱਸ ਦੇ, ਪਠਾਨਕੋਟ ਦਾ ਇੱਕ ਕੰਮ ਕੋਈ ਆਪ ਦੇ ਜਿਹੜੇ ਮੋਹਤਬਾਰ ਨੇ, ਜਿਹੜੇ ਵੀ ਆਪ ਦੇ ਇੱਥੇ ਨੁਮਾਇੰਦੇ ਬਣੇ ਹੋਏ ਨੇ, ਇੱਕ ਕੰਮ ਕੋਈ ਸ਼ਹਿਰ 'ਚ ਦੱਸ ਦੇ ਕਿ ਪਠਾਨਕੋਟ ਦੇ ਸਾਢੇ ਤਿੰਨ ਸਾਲ 'ਚ ਅਸੀਂ ਕੋਈ ਕੰਮ ਕੀਤਾ। ਸਾਡੀ ਪ੍ਰਸ਼ਾਸਨ ਅੱਗੇ ਮੰਗ ਹੈ, ਡੀਸੀ ਸਾਹਿਬ ਅੱਗੇ, ਕਮਿਸ਼ਨਰ ਸਾਹਿਬ ਅੱਗੇ, ਉੱਠੋ, ਜਾਗੋ, ਆਪਣੇ ਜਿਹੜੇ ਮੁਲਾਜ਼ਮ ਆ ਉਹਨਾਂ ਨੂੰ ਵੀ ਜਗਾਓ ਕਿ ਪਠਾਨਕੋਟ ਦੀ ਕੋਈ ਸੁੱਧ ਲੈ ਲਈਏ। ਰਾਤ ਦੇ ਜਿਹੜੀ ਬਾਰਿਸ਼ ਕਾਰਨ ਲੱਖਾਂ ਰੁਪਏ ਦਾ ਨੁਕਸਾਨ ਜਿਹੜਾ ਗਾਂਧੀ ਚੌਂਕ, ਨਿਊ ਮਿਊਨਿਸਪਲ ਬਾਜ਼ਾਰ, ਗਾੜੀ ਦਾ ਚੌਂਕ, ਸ਼ਹਿਰ ਦੇ ਵੱਖ-ਵੱਖ ਇਲਾਕਿਆਂ 'ਚ ਹੋਇਆ, ਉਹਦਾ ਕੌਣ ਜ਼ਿੰਮੇਵਾਰ ਹੈ? ਤੁਸੀਂ ਵੇਖ ਲਿਓ, ਹਾਊਸ ਟੈਕਸ ਇੱਕ ਦਿਨ ਜਿਹੜਾ ਉੱਪਰ ਹੋ ਜਾਏ ਤੇ ਉਹਦਾ ਜੁਰਮਾਨਾ ਠੋਕ ਦਿੰਦੇ ਨੇ। ਦੁਕਾਨ ਦਾ ਕਿਰਾਇਆ ਦਸ ਤਰੀਕ ਨਾ ਦਿੱਤਾ ਜਾਵੇ, ਗਿਆਰਾਂ ਤੋਂ ਤੁਸੀਂ ਦੇਵੋ, ਉਹ ਤੇ ਦਸ ਪਰਸੈਂਟ ਜੁਰਮਾਨਾ ਪਾ ਕੇ ਫਿਰ ਉਹ ਕਿਰਾਇਆ ਲਿਆ ਜਾਂਦਾ। ਪਰ ਲੱਖਾਂ ਰੁਪਏ ਦਾ ਨੁਕਸਾਨ ਜਿਹੜਾ ਸਾਡੀ ਜਨਤਾ ਦਾ, ਸਾਡੇ ਜਿਹੜੇ ਵਪਾਰੀ ਵਪਾਰੀ ਲੋਕਾਂ ਦਾ ਹੋ ਜਾਂਦਾ, ਉਹਦੇ ਨੁਕਸਾਨ ਦੀ ਭਰਪਾਈ ਕੌਣ ਕਰੇਗਾ? ਡੀਸੀ ਸਾਹਿਬ, ਕਮਿਸ਼ਨਰ ਸਾਹਿਬ ਔਰ ਨਗਰ ਨਿਗਮ ਦੇ ਜਿਹੜੇ ਮੇਅਰ ਆ, ਉਹ ਜਵਾਬ ਦੇਣ। ਹਾਲਾਤ ਪਹਿਲਾਂ ਵੀ ਇੱਦਾਂ ਚੱਲਦੇ ਨੇ, ਪਰ ਪਹਿਲਾਂ ਹੁੰਦਾ ਕਿ ਚਾਰ ਪੰਜ ਘੰਟੇ ਜਦੋਂ ਬਾਰਿਸ਼ ਹੁੰਦੀ ਸੀ ਨਾ, ਉਸ ਵੇਲੇ ਇਹ ਪਾਣੀ ਆਉਂਦਾ ਸੀ, ਪਰ ਹੁਣ ਤੇ ਅੱਧਾ ਘੰਟਾ ਪੰਦਰਾਂ ਮਿੰਟ ਬਾਰਿਸ਼ ਹੋਵੇ ਨਾਲ ਹੀ ਪਾਣੀ ਆ ਜਾਂਦਾ। ਉਹਦਾ ਕਾਰਨ ਕੀ ਹੈ ਕਿ ਨਾ ਤੇ ਨਾਲੇ ਸਾਫ਼ ਹੋਏ ਨੇ, ਨਾ ਨਾਲੀਆਂ ਸਾਫ਼ ਹੋਈਆਂ, ਨਾ ਸੀਵਰੇਜ ਸਾਫ਼ ਹੋਏ ਨੇ। ਸੀਵਰੇਜ ਜਿਹੜੇ ਬਹਿ ਚੁੱਕੇ ਨੇ, ਵੀਹ ਵਾਰੀ ਘੱਟ ਤੋਂ ਘੱਟ ਅਸੀਂ ਕੰਪਲੇਨ ਦਿੱਤੀ ਹੈ ਨਗਰ ਨਿਗਮ ਦੇ ਅਧਿਕਾਰੀਆਂ ਨੂੰ, ਉਹ ਆਂਦੇ ਆ ਪਰ ਆ ਕੇ ਤੇ ਚੱਲ ਜਾਂਦੇ ਨੇ। ਇਹ ਮੈਂ ਤੁਹਾਨੂੰ ਇੱਥੇ ਦਿਖਾਇਆ, ਜਿਹੜਾ ਮੱਛਰ ਜਿਹੜੇ ਦਿਖਾਏ ਨੇ, ਇਹ ਘੱਟ ਤੋਂ ਘੱਟ ਦਸ ਵਾਰੀ ਮੈਂ ਇੱਥੇ ਵਿਜ਼ਿਟ ਕਰਾ ਚੁੱਕਿਆ ਅਫਸਰਾਂ ਦੀ, ਕਿਆ ਜੇਈ, ਐਸਡੀਓ, ਐਕਸੀਅਨ ਤੱਕ ਆ ਚੁੱਕੇ ਨੇ, ਪਰ ਉਹ ਪੱਲਾ ਝਾੜ ਦਿੰਦੇ ਨੇ। ਬਾਅਦ ਚ ਤੁਹਾਨੂੰ ਕਹਿ ਦਿੰਦੇ ਫੋਨ ਤੇ ਕਿ ਸਾਡੇ ਕੋਲ ਜਿਹੜਾ ਨਾ ਫੰਡ ਨਹੀਂ ਹੈ। ਜਾਂ ਜੇ ਤੁਹਾਡੇ ਕੋਲ ਫੰਡ ਨਹੀਂ ਤਾਂ ਤਾਲਾ ਮਾਰ ਦਿਓ ਨਗਰ ਨਿਗਮ ਨੂੰ। ਨਗਰ ਨਿਗਮ ਰੱਖੀ ਦੀ ਕਾਹਦੇ ਲਈ? ਸਿਰਫ ਪੈਸੇ ਇਕੱਠੇ ਕਰਨ ਲਈ, ਜਨਤਾ ਨੂੰ ਤੇ ਸਿੱਧਾ ਸਿੱਧਾ ਮਾਰਨ ਲਈ। ਆਮ ਤੁਸੀਂ ਦੇਖੋ, ਸੈਂਟਰੀ ਇੰਸਪੈਕਟਰ ਦੀ ਦੇਖੋ, ਲੋਕਾਂ ਦੇ ਘਰਾਂ ਜਾ ਰਹੇ ਨੇ, ਹੋਟਲਾਂ 'ਚ ਜਾ ਰਹੇ ਨੇ, ਪ੍ਰਾਈਵੇਟ ਸਵਿਮਿੰਗ ਪੂਲਾਂ ਤੇ ਜਾ ਰਹੇ ਨੇ ਲਾਵਾ ਦੇਖਣ ਲਈ ਕਿ ਕਿੱਥੇ ਕਿੱਥੇ ਲਾਵਾ, ਉਹਨਾਂ ਦੇ ਜੁਰਮਾਨਾ ਕਰਦਾ। ਤੇ ਨਗਰ ਨਿਗਮ ਨੇ ਖੁਦ ਇੱਥੇ ਲਾਵਾ ਜਿਹੜਾ ਚੌਂਕਾਂ ਦੇ ਵਿੱਚ ਪਿਆ, ਉਹਦਾ ਜੁਰਮਾਨਾ ਕੌਣ ਦੇਗਾ? ਉਹਦਾ ਜ਼ਿੰਮੇਵਾਰੀ ਕੌਣ ਲੇਗਾ? ਉਹ ਨਗਰ ਨਿਗਮ ਦੀ ਜ਼ਿੰਮੇਵਾਰੀ ਨਹੀਂ ਹੈ। ਪਹਿਲਾਂ ਬਿਲਕੁਲ ਤੁਹਾਡੇ ਕਹਿਣ ਤੇ ਜਿਹੜਾ ਤੁਸੀਂ ਗੱਲ ਕੀਤੀ ਹੈ, ਬਾਹਰ ਜਾਂਦੇ ਪਰ ਆਉਂਦੇ ਪੰਜ ਛੇ ਘੰਟੇ ਬਾਅਦ, ਹੁਣ ਤਾਂ ਪੰਦਰਾਂ ਮਿੰਟ ਬਾਅਦ ਹੀ ਆ ਜਾਂਦਾ, ਨਾਲੇ ਜਾਮ ਨੇ। ਅਸੀਂ ਤਾਂ ਇਹੀ ਕਹਾਂਗੇ ਕਮਿਸ਼ਨਰ ਸਾਹਿਬ ਨੂੰ ਜਾਂ ਡੀਸੀ ਸਾਹਿਬ ਨੂੰ, ਆਓ ਉੱਠੋ, ਸੜਕਾਂ ਤੇ ਆਓ, ਲੋਕਾਂ ਦੀ ਸੁੱਧ ਬੁੱਧ ਲਵੋ। ਜੈ ਹਿੰਦ, ਜੈ ਭਾਰਤ।
ਲੇਕਿਨ ਗੱਲ ਜਿਹੜੀ ਹੈ, ਇੱਕ ਗਾਂਧੀ ਚੌਂਕ ਦੀ ਗੱਲ ਨਹੀਂ ਹੈ, ਇਹ ਉਹੀ ਬਾਜ਼ਾਰ ਹੈ ਜਿਹੜੀ ਕਾਰਪੋਰੇਸ਼ਨ ਦੇ ਗੱਡੀ ਕੱਢਦੀ ਸੀਗੀ। ਲੇਕਿਨ ਅੱਜ ਦੇ ਹਾਲਾਤ ਪੈਦਾ ਹੋਏ ਨੇ, ਕਿਆ ਇਹਨਾਂ ਦੇ ਵਿੱਚੋਂ ਕੋਈ ਆਇਆ ਕਿ ਇਹਨੇ ਪੁੱਛਿਆ ਕਿ ਇਹ ਦੁਕਾਨਾਂ ਦੇ ਕੀ ਹਾਲਾਤ ਨੇ? ਇਹ ਹਾਲਾਤ ਜਿਹੜੇ ਢਾਂਗੂ ਰੋਡ ਦੇ ਨੇ, ਢਾਂਗੂ ਰੋਡ ਵਿੱਚ ਵੀ ਦੁਕਾਨਾਂ ਦੇ ਵਿੱਚ ਪਾਣੀ ਚਲਾ ਗਿਆ, ਸ਼ਿਵਾਜੀ ਨਗਰ ਦੇ ਜਿਹੜੀ ਦੁਕਾਨਾਂ ਨੇ ਉਹਨਾਂ 'ਚ ਪਾਣੀ ਚਲਾ ਗਿਆ। ਮਾੜੇ ਟਾਊਨ ਦਾ ਹਾਲਾਤ ਜਿਹੜੇ ਬੁਰੇ ਨੇ, ਪੁਰਾਣੀ ਸਬਜ਼ੀ ਮੰਡੀ ਦੇ ਹਾਲਾਤ ਜਾ ਕੇ ਦੇਖੋ ਤੇ ਇੰਨੇ ਕੁ ਬੁਰੇ ਹੋਏ ਨੇ ਕਿ ਸੋਚ ਹੀ ਨਹੀਂ ਸਕਦੇ। ਪੂਰੇ ਸ਼ਹਿਰ ਦਾ ਬੇੜਾ ਗਰਕ ਕੀਤਾ ਹੋਇਆ ਕਿੰਨੇ? ਸਿਰਫ ਇੱਕ ਮੇਅਰ ਨੇ। ਮੇਅਰ ਕਦੇ ਪੂਰੇ ਸ਼ਹਿਰ ਦਾ ਸੀਗਾ, ਨਾ ਕਿ ਇੱਕ ਵਾਰਡ ਦਾ। ਤੇ ਪੰਨਾ ਲਾਲ ਉਹੀ ਪੰਨਾ ਲਾਲ ਹੈ ਜਦੋਂ ਐਮਸੀ ਹੁੰਦਾ ਸੀਗਾ ਤੇ ਕਿੱਦਾਂ ਬੋਲਦਾ ਸੀਗਾ, ਅੱਜ ਮੇਅਰ ਹੈ, ਅੱਜ ਕੀ ਕਰ ਰਿਹਾ ਉਹ? ਤੁਹਾਨੂੰ ਹਾਲਾਤ ਦਾ ਨਹੀਂ ਪਤਾ ਕਿ ਸ਼ਹਿਰ ਦੇ ਕਿੱਥੇ ਆਉਂਦੇ ਨੇ। ਉਹੀ ਹਾਲ ਜਿਹੜੇ ਹੈਗੇ ਨੇ ਆਮ ਆਦਮੀ ਪਾਰਟੀ ਦੇ ਨੇ। ਉੱਪਰ ਪੰਜਾਬ ਦੇ ਵਿੱਚ ਜਿਹੜੇ ਬੜੇ ਕੰਮ ਹੋ ਰਹੇ ਨੇ, ਬੜਾ ਕੰਮ ਤਿੰਨ ਸੌ ਕਰੋੜ ਰੁਪਏ ਲਾਤਾ, ਕੋਈ ਕਹਿੰਦਾ ਚਾਰ ਸੌ ਕਰੋੜ ਰੁਪਏ ਲਾਤਾ। ਜਿਨ੍ਹਾਂ ਨੇ ਪੈਸੇ ਲਾਏ ਸੀਗੇ, ਜਿੱਥੇ ਲੱਗੇ ਸੀਗੇ, ਉਹਨੇ ਪੈਸੇ ਲੱਭਦੇ ਸੀਗੇ ਕਿ ਪੈਸੇ ਲੱਗੇ ਨਾ। ਹੁਣ ਤਾਂ ਪੰਦਰਾਂ ਪੰਦਰਾਂ ਲੱਖ ਰੁਪਏ ਦੇ ਕੇ ਵਾਸਤੇ ਲੋਕੀ ਤਰਸਦੇ ਸੀਗੇ ਕਿ ਪੰਦਰਾਂ ਲੱਖ ਰੁਪਏ ਦਾ ਕੰਮ ਹੋਇਆ ਤੇ ਸ਼ਾਇਦ ਕੋਈ ਕੰਮ ਹੋਏਗਾ, ਲੇਕਿਨ ਉਹ ਵੀ ਕੰਮ ਜਿਹੜਾ ਉੱਥੇ ਉੱਥੇ ਬੰਦ ਕਰਕੇ ਠੇਕੇਦਾਰ ਘਰ ਦੇ ਬੈਠੇ ਨਾ, ਨਾ ਠੇਕੇਦਾਰਾਂ ਨੂੰ ਪੇਮੈਂਟ, ਨਾ ਕੋਈ ਗੱਲ, ਨਾ ਕੋਈ ਬਾਤ, ਠੇਕੇਦਾਰ ਕੀ ਕਰਨਗੇ? ਸੀਵਰੇਜ ਦੇਖੋ ਤੇ ਸੀਵਰੇਜ ਦੇ ਹਾਲਾਤ ਜਿਹੜੇ ਹੈਗੇ ਨੇ, ਜਿਹੜੇ ਪੱਕੇ ਮੁਲਾਜ਼ਮ ਆ ਉਹ ਲੱਭਦੇ ਨਹੀਂ ਕਿੱਥੇ ਹੈਗੇ ਨੇ। ਜਾਂ ਤੇ ਇੱਕ ਇੱਕ ਵਾਰ ਨੂੰ ਦੋ ਦੋ ਪੱਕੇ ਮੁਲਾਜ਼ਮ ਦੇ ਦਿਓ ਕਿ ਕਮ ਸੇ ਕਮ ਉਹਨਾਂ ਨੂੰ ਜਿਹੜੀ ਅੱਜ ਜਵਾਬਦੇਹੀ ਤੇ ਹੋਏ, ਲੇਕਿਨ ਇਹ ਹੈ ਹੀ ਨਹੀਂ, ਕਿਸੇ ਨੂੰ ਕੋਈ ਨਹੀਂ ਹੈਗਾ ਕੋਈ ਪਿਆਰ ਸ਼ਹਿਰ ਦੇ ਨਾਲ। ਮੈਂ ਹੁਣ ਵੀ ਅੱਗੇ ਅਰਦਾਸ ਕਰਨਾ ਡੀਸੀ ਸਾਹਿਬ ਦੇ ਅੱਗੇ, ਡੀਸੀ ਸਾਹਿਬ ਮਿਹਰਬਾਨੀ ਕਰਕੇ ਤੁਸੀਂ ਪਹਿਲੇ ਵੀ ਘੁੰਮਦੇ ਹੋ ਤੇ ਫਿਰ ਹੁਣ ਵੀ ਹਾਲਾਤ ਤੱਕ ਘੁੰਮ ਕੇ ਦੇਖੋ।
ਮੈਂ ਤੇ ਪਹਿਲੇ ਪ੍ਰੈਸ ਦੇ ਮਿੱਤਰਾਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਕਿ ਉਹ ਇੱਕ ਕਾਲ ਤੇ ਆ ਗਏ, ਉਹਨਾਂ ਨੇ ਵੀ ਸ਼ਹਿਰ ਵਾਸਤੇ ਹੀ ਖੜੇ ਹੋਏ ਨੇ। ਇੰਨੀ ਧੁੱਪ 'ਚ ਅਸੀਂ ਖੜੇ ਤਾਂ ਹੋਏ ਆ ਕਿ ਅਸੀਂ ਮੈਂ ਭਾਰਤੀ ਜਨਤਾ ਪਾਰਟੀ ਦੇ ਪਹਿਲੇ ਨਿਪੁੰਨ ਜੀ ਮੰਡਲ ਦੇ ਅਧਿਅਕਸ਼ ਔਰ ਮੇਰੇ ਨਾਲ ਅਮਨ ਜੀ, ਰਾਜੂ ਜੀ, ਪੱਪੀ ਜੀ, ਰਾਮਪਾਲ ਵਿੱਕੀ ਜੀ ਔਰ ਸਾਰੇ ਮੇਰੇ ਸਾਥੀ ਰਹੇ ਨੇ। ਮੈਂ ਆਪੋਜੀਸ਼ਨ ਦੇ ਲੀਡਰ ਹੋਣ ਦੇ ਨਾਤੇ ਅੱਜ ਪ੍ਰੈਸ ਦੇ ਮਿੱਤਰਾਂ ਨਾਲ ਇਹ ਗੱਲ ਕਰਨਾ ਚਾਹੁੰਦਾ ਕਿ ਅਸੀਂ ਬੜੀ ਵਾਰੀ ਹਾਊਸ 'ਚ ਕਹਿ ਚੁੱਕੇ ਆ ਕਿ ਮੇਅਰ ਸਾਹਿਬ ਪਹਿਲੇ ਨਾਲੇ ਸਾਫ਼ ਕਰਾਓ, ਕਮਿਸ਼ਨਰ ਸਾਹਿਬ ਪਹਿਲੇ ਨਾਲੇ ਸਾਫ਼ ਕਰਾਓ, ਸ਼ਹਿਰ ਦੀ ਓਰ ਦੇਖੋ, ਸ਼ਹਿਰ ਦੀ ਓਰ ਦੇਖੋ। ਦੇਖੋ ਸਾਲ ਮੇਰੇ ਪ੍ਰੈਸ ਦੇ ਮਿੱਤਰਾਂ ਨੂੰ ਪਤਾ ਹੋਏਗਾ, ਅੱਜ ਇੱਕ ਸਾਲ ਹੋਣ ਲੱਗਾ।
ਇੱਕ ਸਾਲ ਹੋਣ ਲੱਗਾ, ਕੋਈ ਮੀਟਿੰਗ ਨਹੀਂ ਹੋ ਰਹੀ ਹਾਊਸ ਦੀ। ਪੰਦਰਾਂ ਲੱਖ ਦੇ, ਸ਼ਾਇਦ ਤੁਹਾਨੂੰ ਪਤਾ ਹੈ, ਤੁਸੀਂ ਵੀ ਅੱਗੇ ਲਾਏ, ਪੰਦਰਾਂ ਪੰਦਰਾਂ ਲੱਖ ਦੇ ਕੰਮ ਹਰ ਵਾਰਡ ਦੇ ਲੱਗੇ ਆ, ਇੱਕ ਕੰਮ ਵੀ ਕੰਪਲੀਟ ਨਹੀਂ ਹੋਇਆ। ਉਹ ਠੇਕੇਦਾਰ ਕੰਮ ਛੱਡ ਕੇ ਚੱਲ ਗਏ ਨੇ। ਇਹ ਕਹਿੰਦੇ ਨੇ, ਆਪ ਪਾਰਟੀ ਵਾਲੇ ਕਹਿੰਦੇ ਅਸੀਂ ਪੈਸਾ ਬੜਾ ਦਿੱਤਾ। ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਇਹ ਤੁਸੀਂ ਗਾਂਧੀ ਚੌਕ ਹੈ, ਜਿਹੜਾ ਹਾਰਟ ਆਫ the city Pathankot ਦਾ, ਜਿੱਥੇ ਸਭ ਵੀਆਈਪੀ ਔਰ ਹਾਰਟ ਆਫ the city ਹੋਏ, ਉਹਦੇ 'ਚ ਐਡੇ ਐਡੇ ਵੱਡੇ ਖੱਡੇ ਹੋਣ। ਔਰ ਅਸੀਂ ਕਹਿੰਦੇ ਆ ਕਿ ਇਸ ਵੇਲੇ ਡੇਂਗੂ ਦਾ ਬਹੁਤ ਤਗੜਾ ਪ੍ਰਕੋਪ ਆ। ਤੁਸੀਂ ਮੱਛਰ ਹੀ ਦੇਖ ਲਓ, ਇਹ ਸ਼ਹਿਰ ਦੇ ਹਾਰਟ ਆਫ ਸਿਟੀ ਦਾ ਇਹ ਹਾਲ ਹੈ। ਮੈਂ ਤੁਹਾਡੇ ਨਾਲੇ ਤੇ ਵੀ ਗੱਲ ਲੈਣਾ ਚਾਹੁੰਦਾ ਮਿੱਤਰਾਂ ਦੇ, ਐਮਸੀ ਤੇ ਦੁਖੀ ਦੁਖੀ ਨੇ, ਜੇ ਬੀਜੇਪੀ ਦੇ ਐਮਸੀ ਦੁਖੀ ਹੈ ਨਾ, ਤੇ ਏਦਾਂ ਹੀ ਕਾਂਗਰਸ ਦੇ ਐਮਸੀ ਦੁਖੀ ਨੇ। ਜਾ ਕੇ ਉਹਨਾਂ ਦੇ ਵਾਰਡਾਂ ਦਾ ਹਾਲ ਵੀ ਇਹੀ ਹੈ। ਇੱਕ ਪੈਚ ਵਾਸਤੇ ਤਰਲੇ ਲਾਣੇ ਪੈਂਦੇ ਆ, ਇੱਕ ਢੱਕਣ ਵਾਸਤੇ ਤਰਲੇ ਮਾਰਨੇ ਪੈਂਦੇ ਪਏ ਕਾਰਪੋਰੇਸ਼ਨ। ਇਹ ਕਹਿੰਦੇ ਜੀ ਅਸੀਂ ਕਾਰਪੋਰੇਸ਼ਨ ਚਲਾ ਰਹੇ ਆ। ਪਹਿਲੇ ਤੇ ਅਸੀਂ ਮੇਅਰ ਸਾਹਿਬ ਨੂੰ ਕਹਿੰਦੇ ਆ, ਇੱਕ ਮੀਟਿੰਗ ਬੁਲਾਓ, ਮੀਟਿੰਗ ਬੁਲਾ ਕੇ ਜੇ ਤੁਹਾਡੇ ਕੋਲੋਂ ਨਹੀਂ ਚੱਲਦਾ ਸਾਨੂੰ ਦੱਸੋ, ਅਸੀਂ ਇਕੱਠੇ ਹੋ ਕੇ ਬਹਿ ਕੇ ਪੁੱਛਦੇ ਆ ਡੀਸੀ ਨੂੰ ਜਾਂ ਕਮਿਸ਼ਨਰ ਨੂੰ, ਕੀ ਗੱਲ ਹੈ, ਕਿਉਂ ਨਹੀਂ ਕਾਰਪੋਰੇਸ਼ਨ ਦਾ ਇਹ ਹਾਲਾਤ? ਸ਼ਹਿਰ ਵਾਲਿਆਂ ਦਾ ਕੀ ਕਸੂਰ ਹੈ? ਟੈਕਸ ਉਹ ਦਿੰਦੇ ਆ, ਸੀਵਰੇਜ ਦੇ ਬਿੱਲ ਉਹ ਦਿੰਦੇ, ਪਾਣੀ ਦੇ ਬਿੱਲ ਉਹ ਦਿੰਦੇ ਆ, ਸ਼ਹਿਰ ਵਾਲਿਆਂ ਦਾ ਕੀ ਕਸੂਰ ਹੈ? ਗੰਦ 'ਚ ਰੱਖਣਾ ਕਿਉਂ? ਕਿਉਂ ਅਸੀਂ ਰੱਖਾਂਗੇ? ਇਸ ਕਰਕੇ ਬੀਜੇਪੀ ਅੱਜ ਤੁਹਾਡੇ ਚੈਨਲ ਦੇ ਮਾਧਿਅਮ ਕਹਿਣਾ ਚਾਹੁੰਦੀ ਹੈ ਕਿ ਜੋ ਹਾਲਾਤ ਸ਼ਹਿਰ ਦੇ ਬਣ ਗਏ, ਇਹ ਸਾਰੀ ਦੇਣ ਕਾਂਗਰਸ ਔਰ ਦੋਨੇ ਰਲੀ ਦੀਆਂ ਪਾਰਟੀਆਂ, ਆਪ ਪਾਰਟੀ ਦੀ ਹੈ। ਔਰ ਇਸ ਸ਼ਹਿਰ ਦਾ ਨਰਕ ਚ ਹੋ ਗਿਆ, ਹਾਰਟ ਆਫ the city ਦਾ ਬੇੜਾ ਗਰਕ ਹੋ ਰਿਹਾ। ਬਾਕੀ ਤਾਂ ਵਾਰਡਾਂ ਦੀ ਗੱਲ ਹੀ ਛੱਡ ਦਿਓ, ਤੁਸੀਂ ਵਾਰਡਾਂ 'ਚ ਜਾਂਦੇ ਹੀ ਹੋ, ਦੇਖ ਲਓ ਕੀ ਹਾਲ ਸੀ। ਕੱਲ ਪੰਦਰਾਂ ਮਿੰਟ ਦੀ ਬਾਰਿਸ਼ 'ਚ ਸਾਰੇ ਦੁਕਾਨਦਾਰਾਂ ਦਾ, ਮੀਟ ਮਾਰਕੀਟ ਦਾ ਬੁਰਾ ਹਾਲ ਹੋ ਗਿਆ, ਦੁਕਾਨਾਂ ਦੇ ਨੁਕਸਾਨ ਹੋ ਗਏ ਨੇ। ਕੌਣ ਜ਼ਿੰਮੇਵਾਰ ਹੈ?
ਆਮ ਆਦਮੀ ਪਾਰਟੀ ਦੇ ਆਗੂ ਕਹਿ ਰਹੇ ਨੇ ਕਿ ਅਸੀਂ ਅਫਸਰਾਂ ਦੇ ਧਿਆਨ ਵਿੱਚ ਲਿਆਂਦਾ ਹੈ, ਸਾਡੇ ਵੱਲੋਂ ਹੁਣ ਜਿਹੜੀ ਹੈ ਸਾਡੀ ਸਮੱਸਿਆ ਸ਼ਹਿਰ ਦੀ ਹੈ, ਸਾਡੇ ਧਿਆਨ 'ਚ ਹੈ, ਹੁਣ ਅਸੀਂ ਪਹਿਲ ਦੇ ਆਧਾਰ ਤੇ ਨੂੰ ਕੀਤਾ ਜਾਵੇ ਹੱਲ।
ਕਦੋਂ? ਪਹਿਲੇ ਕਿੱਥੇ? ਪਹਿਲੇ ਸੁੱਤੇ ਹੋਏ ਸੀ? ਪਹਿਲੇ ਕਿੱਥੇ ਸੀ? ਪਿਛਲੇ ਮਹੀਨੇ ਵੀ ਬਾਰਿਸ਼ ਹੋਈ ਹੈ, ਉਸ ਨੇ ਪਿਛ ਅਸੀਂ ਪਿਛਲੀ ਮੀਟਿੰਗ ਵਿੱਚ ਗੱਲ ਇੰਦਰ ਰਿਕਾਰਡ ਮੇਰੇ ਕੋਲ, ਟੈਂਡਰ ਵੀ ਹੈ, ਸਭ ਕੁਝ ਹੈ, ਇੰਦਰ ਰਿਕਾਰਡ ਹੈ ਮੇਰੇ ਕੋਲ। ਹਾਊਸ 'ਚ ਗੱਲ ਹੋਈ ਦੀ ਹੈ, ਤੁਹਾਨੂੰ ਹਾਊਸ 'ਚ ਆਉਣ ਨਹੀਂ ਦਿੰਦੇ। ਮੈਨੂੰ ਵੀ ਪਤਾ ਕਿ ਤੁਹਾਨੂੰ ਹਾਊਸ 'ਚ ਮਿੱਤਰਾਂ, ਪ੍ਰੈਸ ਦੇ ਮਿੱਤਰਾਂ ਨੂੰ ਬੰਦ ਕਰਤਾ। ਕਿਉਂ? ਕਿ ਸ਼ਹਿਰ ਦਾ ਪਤਾ ਨਾ ਲੱਗੇ ਅੰਦਰ ਕੀ ਹੋਇਆ, ਅੰਦਰ ਹੀ ਗੁੱਚ ਮੁੱਚ ਕਰਕੇ ਖਤਮ, ਕਿਉਂਕਿ ਆਪੋਜੀਸ਼ਨ ਲੀਡਰ ਨੂੰ ਵੀ ਅੰਦਰ ਦਬਾਇਆ ਜਾਂਦਾ, ਇਸ ਕਰਕੇ ਕਿ ਆਪੋਜੀਸ਼ਨ ਦਾ ਲੀਡਰ ਵੀ ਨਾ ਬੋਲ ਸਕੇ। ਅੱਜ ਅਸੀਂ ਸੜਕਾਂ ਤੇ ਤਾਂ ਉਤਰੇ ਆ ਕਿ ਸ਼ਹਿਰ ਵਾਸਤੇ ਉਤਰੇ ਆ। ਇਹ ਸ਼ਹਿਰ ਆਪਣਾ ਹੈ, ਇਹ ਸ਼ਹਿਰ ਆਪਣਾ ਹੈ, ਇਹ ਸਾਰੇ ਭਰਾ ਆਪਣੇ ਨੇ, ਇਹਦੇ 'ਚ ਕੋਈ ਰਾਜਨੀਤੀ ਨਹੀਂ ਕਰ ਰਹੇ। ਅਸੀਂ ਕਹਿੰਦੇ ਹਾਂ ਸ਼ਹਿਰ ਦੀ ਡਿਵੈਲਪਮੈਂਟ ਹੋਣੀ ਚਾਹੀਦੀ, ਕੋਈ ਕਰਾਏ ਆਏ ਤੇ ਸਹੀ, ਡੀਸੀ ਸਾਹਿਬ ਹੀ ਆ ਕੇ ਦੇਖ ਲੈਣ, ਇੱਥੇ ਰਹਿ ਸਕਦੇ ਡੀਸੀ ਸਾਹਿਬ ਖੜੇ ਹੋ ਸਕਦੇ ਆ, ਕਮਿਸ਼ਨਰ ਸਾਹਿਬ ਹੋ ਸਕਦੇ ਆ? ਅਫਸਰ ਕਿੱਥੇ ਗਏ ਆ? ਅੱਜ ਕਿੱਥੇ ਕਾਰਪੋਰੇਸ਼ਨ ਦੇ ਅਫਸਰ ਵੱਡੇ ਵੱਡੇ?
ਤੇ ਅੱਜ ਤੋਂ ਬਾਅਦ ਵੀ ਹਾਲਾਤ ਨਾ ਸੁਧਰੇ ਤੇ ਅਗਲਾ
ਫਿਰ ਅਸੀਂ ਆਪਣੇ ਵਿਧਾਇਕ ਆਦਰਨੀ ਅਸ਼ਵਨੀ ਸ਼ਰਮਾ ਜੀ ਨਾਲ ਜੋ ਵੀ ਉਹ ਸਾਨੂੰ ਦਿਸ਼ਾ ਨਿਰਦੇਸ਼ ਦੇਣਗੇ, ਉਹਦੇ ਮੁਤਾਬਕ ਅਸੀਂ ਸ਼ਹਿਰ ਦੇ ਵੱਲ ਕੂਚ ਕਰਾਂਗੇ। ਅਸੀਂ ਕਾਰਪੋਰੇਸ਼ਨ ਔਰ ਡੀਸੀ ਨੂੰ ਵੀ ਘੇਰਨ ਦੀ ਘੇਰਾਂਗੇ।